ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਬੇਟੇ, ਤੂੰ ਥੱਲੇ ਨਹੀਂ ਆਈ? ਕੀ ਹੋਇਆ ਮੇਰੀ ਬੱਚੀ ਨੂੰ? ਠੀਕ ਹੈ? ਚੁਬਾਰੇ ਵਿੱਚ ਚਾਹ ਦਾ ਕੱਪ ਫੜੀ ਦਾਖਲ ਹੁੰਦੀ ਸਿਮਰ ਨੇ ਪੁੱਛਿਆ। ਹਾਂਜੀ ਮੰਮੀ, ਠੀਕ ਆ, ਬਸ ਥੋੜ੍ਹੀ ਸੁਸਤੀ ਪਈ ਆ। ਮੈਂ ਆਪੇ ਆ ਜਾਣਾ ਸੀ। ਤੁਸੀਂ ਚਾਹ ਲਈ ਪੌੜੀਆਂ ਕਿਉਂ ਚੜ੍ਹੇ? ਤੁਹਾਡੇ ਗੋਡੇ ਵਿੱਚ ਤਾਂ ਪੇਨ ਹੈ। ਕੋਈ ਨਾ ਪੁੱਤ, ਇਹ ਤਾਂ ਉਮਰ ਦੇ ਨਾਲ ਰਹਿਣਾ ਹੀ ਆ। ਮਾਂ ਨੇ ਚਾਹ ਫੜਾ ਕੇ ਕਮਰੇ ਦੇ ਪਰਦੇ ਚੁੱਕ ਦਿੱਤੇ। ਸੂਰਜ ਦੀਆਂ ਨਿੱਘੀਆਂ ਕਿਰਨਾਂ, ਚਾਹ ਦੀਆਂ ਕੋਸੀਆਂ ਚੁਸਕੀਆਂ ਪਰੀ ਨੂੰ ਬਦੋ-ਬਦੀ ਬੈੱਡ ਛੱਡਣ ਨੂੰ ਕਹਿਣ ਲੱਗੀਆਂ। ਇੱਕ ਸਮਾਈਲ ਦੇ ਨਾਲ ਪਰੀ ਨੇ ਚਾਹ ਮੁਕਾਈ ਤੇ ਬੈੱਡ ਤੋਂ ਉੱਠ ਵਾਸ਼ਰੂਮ ਨੂੰ ਹੋ ਤੁਰੀ। ਮੈਂ ਹੁਣ ਬ੍ਰੇਕਫਾਸਟ ਕੱਲੀ ਨੇ ਨਹੀਂ ਕਰਨਾ, ਛੇਤੀ ਫਰੈਸ਼ ਹੋ ਕੇ ਥੱਲੇ ਆ ਜਾ ਪਰੀ ਪੁੱਤ। ਦੇਖੀਂ ਕਿਤੇ ਬੁੱਢੀ ਮਾਂ ਨੂੰ ਭੁੱਖ ਨਾਲ ਡਿੱਗੀ ਨੂੰ ਬੁਰਕੀਆਂ ਨਾ ਖਵਾਉਣੀਆਂ ਪੈ ਜਾਣ। ਹੱਸਦੇ ਹੱਸਦੇ ਬਾਹਰ ਨੂੰ ਜਾਂਦਿਆਂ ਸਿਮਰ ਨੇ ਪਰੀ ਨੂੰ ਕਿਹਾ। ਹਾਂਜੀ ਮੰਮੀ, ਹੁਣੇ ਆਈ। ਕੀਰਤਨ ਦੀ ਸਕੂਨ ਭਰੀ ਆਵਾਜ਼ ਸਾਰੇ ਘਰ ਨੂੰ ਪਵਿੱਤਰ ਕਰ ਰਹੀ ਸੀ। ਸਫਾਈ ਵਾਲੀ ਸਫਾਈ ਕਰ ਰਹੀ ਸੀ। ਮਾਲਕਨ ਨੂੰ ਆਪਣੇ ਵੱਲ ਆਉਂਦੇ ਦੇਖ ਬੋਲੀ, ਬੀਬੀ ਜੀ, ਤੁਸੀਂ ਪਰੀ ਨੂੰ ਬੜਾ ਸਿਰ ਚੜ੍ਹਾ ਰੱਖਿਆ। ਆਹ ਵੇਲਾ ਆ ਗਿਆ, ਸੂਰਜ ਗੋਡੇ ਗੋਡੇ, ਤੇ ਇਹ ਅਜੇ ਉੱਠਦੀ ਪਈ ਆ। ਕੰਮ ਕਾਰ ਤਾਂ ਕੀ ਕਰਨਾ ਮੈਡਮ ਨੇ। ਮੂੰਹ ਜਿਹਾ ਬਣਾ ਕੇ ਕੰਮ ਵਾਲੀ ਨੇ ਭੜਾਸ ਕੱਢਤੀ। ਤੂੰ ਬਹੁਤੀਆਂ ਗੱਲਾਂ ਨਾ ਬਣਾ, ਜਾ ਵੇਖ ਦੁੱਧ ਵਾਲਾ ਆਇਆ, ਦੁੱਧ ਪਵਾ ਲੈ। ਮੰਦ-ਮੰਦ ਮੁਸਕਰਾਉਂਦੀ ਸਿਮਰ ਨੇ ਮਿੱਠੀ ਜਿਹੀ ਝਿੜਕ ਮਾਰ ਕੰਮ ਵਾਲੀ ਨੂੰ ਭਜਾ ਦਿੱਤਾ। ਕੀਰਤਨ ਮੁੱਕ ਗਿਆ ਸੀ। ਸਿਮਰਨ ਨੇ ਖਬਰਾਂ ਲਗਾ ਲਈਆਂ ਟੀਵੀ ਉੱਤੇ। ਫਲਾਂ ਜਗ੍ਹਾ ਲੁੱਟ ਦੀ ਵਾਰਦਾਤ ਹੋਈ, ਉੱਥੇ ਐਕਸੀਡੈਂਟ ਨੇ ਇੰਨੇ ਜ਼ਖਮੀ ਕਰ ਦਿੱਤੇ, ਇਸ ਜਗ੍ਹਾ ਜ਼ਬਰ ਦੀ ਘਟਨਾ, ਇਸ ਨੇਤਾ ਨੇ ਆਹ ਕੀਤਾ, ਦੇਸ਼ ਵਿੱਚ ਹੁਣ ਇਹ ਲਾਗੂ ਹੋਵੇਗਾ, ਦੁਨੀਆ ਵਿੱਚ ਇਹ ਹੋ ਰਿਹਾ। ਚੈਨਲ ਵਾਲੇ ਪੂਰੀ ਵਾਹ ਲਗਾ ਕੇ ਖਬਰਾਂ ਸੁਣਾ ਰਹੇ। ਸਿਮਰਨ ਬੈਠੀ ਦੀਨ ਦੁਖੀਆਂ ਦੇ ਝਰੋਖੇ ਵਿੱਚ ਝਾਤਮ ਝਾਤੀ ਮਾਰ ਰਹੀ ਸੀ ਕਿ ਅਚਾਨਕ ਪਰੀ ਦੇ ਭਰਾ ਨੇ ਆ ਕੇ ਪੈਰੀਂ ਪੈਣਾ ਕੀਤਾ। ਮਾਸੀ, ਪੈਰੀਂ ਪੈਣਾ। ਜਿਉਂਦਾ ਵਸਦਾ ਰਹਿ, ਜਮਾਨੀਆਂ ਮਾਣ ਪੁੱਤਰਾ। ਪਰੀ ਵੀ ਵੀਰ ਦੀ ਆਵਾਜ਼ ਸੁਣ ਕੇ ਆ ਗਈ। ਘਰ ਦੀ ਸੁੱਖ ਸਾਂਦ ਪੁੱਛ ਪਰੀ ਰਸੋਈ ਵੱਲ ਨੂੰ ਹੋਈ ਹੀ ਸੀ ਕਿ ਵੀਰ ਦੇ ਬੋਲਾਂ ਨੇ ਪਰੀ ਦੇ ਪੈਰਾਂ ਨੂੰ ਵੱਟੇ ਬੰਨ੍ਹ ਦਿੱਤੇ। ਮਾਸੀ, ਮੈਂ ਜ਼ਰੂਰੀ ਗੱਲ ਕਰਨ ਆਇਆ ਅੱਜ। ਮੈਂ ਜਾਣਦਾ ਇਹ ਗੱਲ ਕਰਨ ਦਾ ਵਕਤ ਨਹੀਂ ਹਜੇ, ਸ਼ਾਇਦ ਕਦੇ ਵੀ ਨਹੀਂ ਹੋਵੇਗਾ ਸਹੀ ਵਕਤ, ਪਰ ਮੈਂ ਵੀ ਭਰਾ ਹਾਂ ਤੇ ਮੈਂ ਵੀ ਫੌਜ ਦੀ ਨੌਕਰੀ ਕਰਕੇ ਸਾਲ ਬਾਅਦ ਮੁੜਨਾ ਹੁੰਦਾ ਘਰ। ਮੇਰੀ ਛੁੱਟੀ ਇੱਕ ਮਹੀਨਾ ਹੀ ਬਚੀ ਏ। ਬੀਬੀ ਤੋਂ ਪਤਾ ਲੱਗਾ ਪਰੀ ਨਵਾਂ ਜੀਅ ਲਿਆਉਣ ਵਾਲੀ ਏ। ਜਿੰਦਰ ਨੂੰ ਰੱਬ ਨੇ ਸਾਡੇ ਤੇ ਤੁਹਾਡੇ ਤੋਂ ਦੂਰ ਕਰ ਦਿੱਤਾ। ਜਵਾਨ ਜਹਾਨ ਏ ਪਰੀ ਵੀ, ਅਜੇ 2 ਮਹੀਨੇ ਹੋਏ, ਹੋਰ 7 ਮਹੀਨਿਆਂ ਬਾਅਦ ਤੁਹਾਨੂੰ ਸਭ ਨੂੰ ਔਖਾ ਹੋਊ।
ਜੇ ਆਗਿਆ ਦਿਓ ਤਾਂ ਮੈਂ ਪਰੀ ਨੂੰ ਪਿੰਡ ਲੈ ਜਾਵਾਂ। ਸੋਨੂੰ ਪੁੱਤ, ਮੈਂ ਤੇ ਤੇਰੇ ਮਾਸੜ ਜੀ ਪਰੀ ਵੱਲ ਵੇਖ ਕੇ ਹੀ ਜਿਉ ਰਹੇ ਹਾਂ। ਸਾਡੇ ਢਿੱਡ ਦੀ ਸੱਟ ਇੰਨੀ ਵੱਡੀ ਸੀ, ਪਰ ਅਸੀਂ ਇਹਦੇ ਲਈ ਦਰਦ ਪੀ ਲਿਆ। ਤੂੰ ਫਿਕਰ ਨਾ ਕਰ, ਜਿੰਦਰ ਨੇ ਹੀ ਮੁੜ ਆਉਣਾ। ਇਹਦਾ ਹੀ ਆ ਸਭ ਕੁਛ। ਸਾਡੀਆਂ ਧੀਆਂ ਤਾਂ ਆਪਣੇ ਘਰੀਂ ਸੁਖੀ ਨੇ। ਅਸੀਂ ਸਭ ਨੇ ਪਰੀ ਨੂੰ ਤਕਲੀਫ ਨਹੀਂ ਹੋਣ ਦੇਣੀ। ਤੂੰ ਫਿਕਰ ਨਾ ਕਰ। ਕਹਿੰਦਿਆਂ ਸਿਮਰਨ ਦੀਆਂ ਅੱਖਾਂ ਨਮ ਹੋ ਗਈਆਂ, ਪਰ ਉਹ ਨਮੀ ਪੀ ਗਈ। ਮਾਸੀ ਜੀ, ਜ਼ਮੀਨ ਜਾਇਦਾਦ ਤੇ ਸਮਾਨ ਆਸਰੇ ਜ਼ਿੰਦਗੀ ਨਹੀਂ ਨਿਕਲਦੀ। ਤੁਸੀਂ ਵੀ ਸਿਆਣੇ ਹੋ। ਮੇਰਾ ਵੀ ਜੀਅ ਨਹੀਂ ਕਰਦਾ, ਪਰ ਕੀ ਕਰਾਂ, ਜਵਾਨ ਭੈਣ ਇੰਜ ਸਾਰੀ ਉਮਰ ਜਰ ਨਹੀਂ ਹੁੰਦਾ। ਤੁਸੀਂ ਕੋਈ ਸਕੀਰੀ ਵਿੱਚੋਂ ਮੁੰਡਾ ਲੱਭ ਲਓ, ਜੋ ਤੁਹਾਡੇ ਤੋਂ ਨਾ ਪਰੀ ਨੂੰ ਦੂਰ ਕਰੇ ਤੇ ਨਾ ਹੀ ਨਵੇਂ ਜੀਅ ਨੂੰ, ਤੇ ਮੇਰੀ ਫਿਕਰ ਵੀ ਘਟ ਜਾਊ। ਪੁੱਤ, ਸੋਚਣ ਦਾ ਵਕਤ ਦੇ, ਜੇ ਪਰੀ ਨੂੰ ਵੀ ਇਹ ਮਨਜ਼ੂਰ ਹੈ ਤਾਂ ਕਰਦੇ ਹਾਂ ਸਲਾਹ। ਚੰਗਾ ਮਾਸੀ, ਮੈਂ ਅਗਲੇ ਸ਼ੁੱਕਰਵਾਰ ਆਊਂ। ਚੰਗਾ ਭਾਈ। ਪਰੀ ਨੇ ਸਾਰੀ ਗੱਲ ਸੁਣ ਤਾਂ ਲਈ, ਪਰ ਪੈਰ ਜਿਵੇਂ ਚਿੱਕੜ ਵਿੱਚ ਖੁੱਭ ਗਏ ਹੋਣ ਤੇ ਧੌਣ ਤੇ ਵੱਟੇ ਲਟਕ ਗਏ ਹੋਣ। ਸੁੰਨ ਹੋਈ ਰਸੋਈ ਦੀ ਸਰਦਲ ਤੇ ਖੜ੍ਹੀ ਰਹੀ। ਡੁੰਨ ਵੱਟਾ ਬਣੀ ਧਰਤੀ ਨੂੰ ਘੂਰਦੀ ਰਹੀ। ਪਤਾ ਨਾ ਲੱਗਾ ਕਦੋਂ ਵੀਰ ਸਿਰ ਤੇ ਹੱਥ ਫੇਰ ਕੀ ਬੋਲ ਕੇ ਚਲਾ ਗਿਆ। ਕੁਝ ਸਮਝ ਨਾ ਆਇਆ। ਚੇਤਨਾ ਤਾਂ ਉਦੋਂ ਮੁੜੀ ਜਦੋਂ ਸੱਸ ਮਾਂ ਨੇ ਮੋਢਾ ਹਲੂਣ ਕੇ ਬੁਲਾਇਆ। ਡੌਰ-ਭੌਰ ਅੱਖਾਂ ਪਾਣੀ ਨਾਲ ਭਰੀਆਂ। ਉੱਤੋਂ ਲਿੜਕਲੀ ਕੱਢਦੀ ਮਾਂ ਦੀ ਛਾਤੀ ਨੂੰ ਚਿੰਬੜ ਗਈ। ਕੰਬਦੀ ਦੇਹ ਨੂੰ ਮਾਂ ਨੇ ਕਲਾਵੇ ਵਿੱਚ ਲੈ ਸਿਰ ਪਲੋਸਦਿਆਂ ਆਪਦੇ ਲੀੜੇ ਨਾਲ ਆਪਦੀਆਂ ਅੱਖਾਂ ਚੁੱਪਚਾਪ ਪੂੰਝ ਲਈਆਂ। ਨਾ ਮੇਰੀ ਧੀ, ਚੁੱਪ ਕਰ। ਮੰਮਾ, ਮੈਨੂੰ ਨਹੀਂ ਪਤਾ ਵੀਰੇ ਨੇ ਇੰਜ ਕਿਉਂ ਕਿਹਾ, ਮੈਂ ਨਹੀਂ ਜਾਣਦੀ ਇਸ ਬਾਰੇ। ਕੋਈ ਨਾ, ਤੂੰ ਰੋਣਾ ਬੰਦ ਕਰ, ਕੁਝ ਨਹੀਂ ਹੋਇਆ, ਕੁਝ ਨਹੀਂ ਕਿਹਾ, ਆਪਾਂ ਫੇਰ ਗੱਲ ਕਰਾਂਗੇ ਇਸ ਬਾਰੇ। ਤੂੰ ਚੁੱਪ ਕਰ, ਦਿਲ ਧਰ, ਜਾਂ ਰੋਟੀ ਪਕਾ, ਭੁੱਖ ਲੱਗੀ ਤੇਰੇ ਪਾਪਾ ਨੂੰ ਵੀ, ਦਵਾਈ ਵੀ ਦੇਣੀ ਆ, ਜਾਂ ਮੂੰਹ ਧੋ। ਹਟਕੋਰੇ ਲੈਂਦੀ ਪਰੀ ਨੂੰ ਧੱਕੇ ਨਾਲ ਆਪਣੇ ਆਪ ਤੋਂ ਦੂਰ ਕਰ ਚੋਰ ਅੱਖ ਨਾਲ ਆਪਦੇ ਹੰਝੂ ਪੂੰਝਦੀ ਸਿਮਰ ਮੂੰਹ ਘੁਮਾ ਗਈ। ਲੰਘ ਆ ਸੁਮਨ, ਕਿਵੇਂ ਆ? ਵਿਹਲੀ ਹੋ ਗਈ ਕੰਮਕਾਰਾਂ ਤੋਂ? ਤਰੇਕ ਹੇਠ ਮੰਜਾ ਡਾਹੀ ਪਈ ਸਿਮਰ ਨੇ ਛੋਟੀ ਭੈਣ ਸੁਮਨ ਨੂੰ ਬੂਹਾ ਵੜਦੀ ਵੇਖ ਉੱਠਦੀ ਨੇ ਕਿਹਾ। ਸਿਮਰ ਨੇ ਸੁਮਨ ਦਾ ਸਾਕ ਸਕੀਰੀ ਵਿੱਚ ਲੱਗਦੇ ਦਿਓਰ ਨੂੰ ਲਿਆਂਦਾ ਸੀ। ਦੋਵੇਂ ਸਕੀਆਂ ਭੈਣਾਂ ਇੱਕੋ ਪਿੰਡ, ਇੱਕੋ ਪੱਤੀ ਵਿੱਚ ਵਿਆਹੀਆਂ ਸੀ। ਸੁਮਨ ਦੇ ਤਿੰਨ ਮੁੰਡੇ ਸਨ। ਵੱਡਾ ਵਿਆਹਿਆ ਸੀ, ਦੂਜਾ ਕਾਲਜ ਵਿੱਚ ਪੜ੍ਹਦਾ ਸੀ ਤੇ ਤੀਜਾ ਜੀਵਨ ਪੜ੍ਹਾਈ ਵਿੱਚ ਕਮਜ਼ੋਰ ਸੀ, ਮਸਾਂ ਹੀ 10ਵੀਂ ਕੀਤੀ ਸੀ। ਖੇਤੀਬਾੜੀ ਵਿੱਚ ਪਿਤਾ ਤੇ ਵੱਡੇ ਭਰਾ ਦਾ ਹੱਥ ਵਟਾਉਂਦਾ ਸੀ। ਕਿਹੜੀਆਂ ਸੋਚਾਂ ਵਿੱਚ ਆ ਭੈਣੇ? ਮੈਂ ਦੋ ਵਾਜਾਂ ਮਾਰੀਆਂ, ਤੂੰ ਸੁਣੀਆਂ ਨਹੀਂ। ਬਸ ਉਂਝ ਹੀ, ਪਰੀ ਦਾ ਭਰਾ ਆਇਆ ਸੀ, ਭੈਣ ਦੇ ਭਵਿੱਖ ਲਈ ਚਿੰਤਿਤ ਆ।
ਦੂਜੀ ਥਾਂ ਬਿਠਾਉਣ ਦੀ ਸੋਚਦਾ। ਉਹ ਚਾਹੁੰਦਾ ਕੋਈ ਮੁੰਡਾ ਅਸੀਂ ਹੀ ਲੱਭੀਏ ਤਾਂ ਜੋ ਪਰੀ ਸਾਡੇ ਤੋਂ ਦੂਰ ਵੀ ਨਾ ਹੋਵੇ। ਭੈਣੇ, ਵਹੁਟੀ ਤਾਂ ਪੇਟ ਤੋਂ ਆ, ਕਿਵੇਂ ਹੋਊ ਸਭ? ਬੱਚਾ ਹੋ ਲੈਣ ਦਿਓ, ਫਿਰ ਕੁਝ ਚਿਰ ਬਾਅਦ ਬੱਚਾ ਤੁਸੀਂ ਪਾਲ ਲਿਓ, ਤੁਹਾਡਾ ਆਸਰਾ ਹੋ ਜਾਊ। ਫਿਰ ਵਹੁਟੀ ਦਾ ਜੋ ਸੋਚਣਾ ਹੋਇਆ ਉਦੋਂ ਸੋਚ ਲਿਓ, ਹੁਣੇ ਕਾਹਲੀ ਵਿੱਚ ਕਿਵੇਂ ਕਰੋਗੇ? ਫਿਰ ਅਗਲੇ ਦਾ ਵੀ ਕੀ ਪਤਾ ਬੱਚਾ ਤੁਹਾਨੂੰ ਦੇਵੇ ਜਾਂ ਨਾ ਦੇਵੇ। ਸੁਮਨ, ਮੈਂ ਸੋਚਦੀ ਸੀ ਜੇ ਕਿਤੇ ਕੋਈ ਮੁੰਡਾ ਰਿਸ਼ਤੇਦਾਰੀ ਵਿੱਚੋਂ ਮੇਰੀ ਝੋਲੀ ਪਾ ਦੇਵੇ, ਮੇਰਾ ਪੁੱਤ ਬਣ ਕੇ ਮੇਰੇ ਕੋਲ ਰਹੇ, ਨਾਲੇ ਜਿੰਦਰ ਦੀਆਂ ਜ਼ਿੰਮੇਵਾਰੀਆਂ ਸਾਂਭ ਲਵੇ, ਤਾਂ ਸਭ ਕੁਝ ਘਰ ਦਾ ਘਰੇ ਹੀ ਰਹਿ ਜਾਊ। ਇੱਦਾਂ ਕਿੱਦਾਂ ਹੋ ਸਕਦਾ ਭੈਣੇ? ਕਿਉਂ ਨਹੀਂ ਹੋ ਸਕਦਾ? ਸੋਚ ਕੇ ਵੇਖ, ਜੇ ਬੱਚਾ ਨਾ ਹੋਵੇ ਤਾਂ ਵੀ ਤਾਂ ਰਿਸ਼ਤੇਦਾਰੀ ਵਿੱਚੋਂ ਬੱਚਾ ਲੈ ਕੇ ਪੁੱਤ ਬਣਾ ਕੇ ਪਾਲੀਦਾ ਕਿ ਨਹੀਂ? ਫਿਰ ਹੁਣ ਕਿਉਂ ਨਹੀਂ ਲਿਆ ਜਾ ਸਕਦਾ? ਜੇ ਹਿੰਜ ਹੋ ਜਾਵੇ ਤਾਂ ਸਭ ਠੀਕ ਹੋ ਸਕਦਾ ਹੈ। ਹਾਂ, ਗੱਲ ਤਾਂ ਤੇਰੀ ਠੀਕ ਆ ਭੈਣੇ, ਪਰ ਕੌਣ ਦੇਊ ਪੁੱਤ? ਨਿੱਕਾ ਜਵਾਕ ਲੈਣਾ ਪਾਲਣਾ ਸੌਖਾ ਹੁੰਦਾ ਹੈ, ਪਲੇ ਪਲਾਏ ਨੂੰ ਟਿਕਾਉਣਾ ਔਖਾ ਹੋ ਜਾਊ। ਕੁੜੇ ਸੁਮਨ, ਤਰਲਾ ਹੀ ਆ, ਵੇਖ ਮੈਂ ਤੈਨੂੰ ਝੋਲੀ ਪਵਾ ਕੇ ਲਿਆਈ ਸੀ, ਸਾਰੀ ਜ਼ਿੰਦਗੀ ਤੈਨੂੰ ਤਕਲੀਫ ਨਹੀਂ ਹੋਈ ਕੋਈ, ਇੰਨਾ ਵਧੀਆ ਸਾਕ ਰਿਹਾ। ਜੇ ਤੂੰ ਚਾਹੇ ਤਾਂ ਅੱਜ ਮੇਰੀ ਮਦਦ ਕਰ, ਮੇਰਾ ਘਰ ਮੇਰਾ ਅੱਗਾ ਬਚਾ ਲੈ, ਮੇਰੀ ਝੋਲੀ ਪਿੰਦੂ ਪਾ ਦੇ। ਤਰਲਾ ਕੱਢਦੀ ਦਾ ਦਿਲ ਅਤੇ ਹੱਥ ਕੰਬੀ ਜਾਣ ਤੇ ਅੱਖਾਂ ਭਰ ਭਰ ਡੁੱਲ੍ਹ ਪਈਆਂ। ਕੇਰਾਂ ਤਾਂ ਭੈਣ ਦੀ ਗੱਲ ਸੁਣ ਸੁਮਨ ਦੇ ਹੱਥ ਪੈਰ ਝੁੱਠੇ ਜਿਹੇ ਪੈ ਗਏ, ਅੱਖਾਂ ਟੱਡੀਆਂ ਗਈਆਂ ਤੇ ਬੋਲ ਸੰਘ ਵਿੱਚ ਫਸ ਗਏ। ਡੌਰ ਭੌਰ ਝਾਕਦੀ ਦੇ ਕੰਨ ਜਿਵੇਂ ਬੌਲੇ ਹੋ ਗਏ। ਸਿਮਰ ਦੇ ਬੁੱਲ੍ਹ ਹਿੱਲਦੇ ਦਿਖ ਰਹੇ ਸੀ, ਪਰ ਆਵਾਜ਼ ਨਹੀਂ ਸੀ ਆ ਰਹੀ। ਜਦੋਂ ਸਿਮਰ ਨੇ ਸੁਮਨ ਦੇ ਮੋਢੇ ਫੜ ਕੇ ਹਿਲਾਏ ਤਾਂ ਉਸਦੀ ਸੁਰਤ ਕੁਝ ਮੁੜੀ ਤਾਂ ਭੈਣ ਦੇ ਤਰਲੇ ਸੁਣਾਈ ਦਿੱਤੇ। ਹੌਸਲਾ ਰੱਖ ਭੈਣੇ, ਵੇਖਦੀ ਹਾਂ ਕੀ ਹੋ ਸਕਦਾ। ਇਹ ਫੈਸਲਾ ਮੈਂ ਇਕੱਲੀ ਤਾਂ ਨਹੀਂ ਲੈ ਸਕਦੀ। ਕਰਦੀ ਹਾਂ ਤੇਰੇ ਬਾਈ ਨਾਲ ਗੱਲ, ਨਾਲੇ ਮੁੰਡਿਆਂ ਨੂੰ ਵੀ ਪੁੱਛਣਾ ਪਊ, ਦੱਸਦੀ ਹਾਂ ਤੈਨੂੰ ਫਿਰ। ਕਹਿ ਕੇ ਬੇਜਾਨ ਲੱਤਾਂ ਧੂੰਦੀ ਸੁਮਨ ਆਪਣੇ ਘਰ ਵੱਲ ਨੂੰ ਤੁਰ ਪਈ। ਠੇਡੇ ਜਿਹੇ ਖਾਂਦੀ ਤੁਰੀ ਆਉਂਦੀ ਆ ਬੇਬੇ, ਸੁੱਖ ਤਾਂ ਹੈ? ਮਾਸੀ ਘਰ ਗਈ ਸੀ ਨਾ? ਵੱਡੇ ਪੁੱਤ ਨੇ ਮਾਂ ਨੂੰ ਪੈਰ ਧੂੰਦੀ ਆਉਂਦੀ ਵੇਖ ਪੁੱਛ ਲਿਆ। ਮੰਜੀ ਉੱਤੇ ਬਹਿੰਦੀ ਸੁਮਨ ਨੇ ਨੂੰਹ ਨੂੰ ਪਾਣੀ ਪਿਆਉਣ ਨੂੰ ਕਿਹਾ। ਕੀ ਗੱਲ ਬੇਬੇ, ਮਾਸੀ ਨਾਲ ਇੰਨੀਆਂ ਚੁਗਲੀਆਂ ਕਰ ਲਈਆਂ ਭਈ ਇੱਥੇ ਆ ਲੱਗ ਗਈ? ਲੱਗਦਾ ਮਾਸੀ ਨੇ ਚਾਹ ਨਹੀਂ ਪਿਲਾਈ। ਕਾਲਜ ਤੋਂ ਹੁਣੇ-ਹੁਣੇ ਘਰ ਮੁੜੇ ਪਿੰਦੂ ਨੇ ਵੀ ਮਾਂ ਨੂੰ ਮਖੌਲ ਕਰਤਾ। ਤੇਰਾ ਬਾਪੂ ਕਿੱਥੇ ਆ? ਇੱਥੇ ਹੀ ਆ ਬਾੜੇ ਵਿੱਚ, ਬੁਲਾ ਉਹਨੂੰ। ਸੁੱਖ ਆ ਬੀਬੀ? ਬਾਪੂ ਆਈਂ ਕੇਰਾਂ। ਕੀ ਹੋਇਆ? ਬਾਪੂ ਨੇ ਆਵਾਜ਼ ਸੁਣ ਨੇੜੇ ਆਉਂਦੇ ਨੇ ਪੁੱਛਿਆ। ਜੀਵਨ ਵੀ ਬਾਪੂ ਮਗਰ ਮਗਰ ਤੁਰਿਆ ਆਵੇ। ਭੈਣ ਦੀ ਨੂੰਹ ਦਾ ਭਰਾ ਭੈਣ ਨੂੰ ਸਵਾਲ ਪਾ ਗਿਆ। ਸੁਮਨ ਨੇ ਸਾਰੀ ਗੱਲ ਟੱਬਰ ਨੂੰ ਖੋਲ੍ਹ ਕੇ ਸੁਣਾ ਦਿੱਤੀ ਤੇ ਨਾਲ ਹੀ ਭੈਣ ਦੀ ਮੰਗ ਵੀ ਸਭ ਅੱਗੇ ਰੱਖ ਦਿੱਤੀ।
ਭੈਣ ਨੇ ਪਿੰਦੂ ਲਈ ਝੋਲੀ ਫੈਲਾਈ ਆ। ਤੂੰ ਕੀ ਕਿਹਾ? ਵੱਡੇ ਪੁੱਤ ਨੇ ਕਾਹਲੀ ਨਾਲ ਪੁੱਛਿਆ। ਮੈਂ ਕੀ ਕਹਿ ਸਕਦੀ ਸੀ? ਮੈਂ ਕਿਹਾ ਸਲਾਹ ਕਰਕੇ ਦੱਸਦੀ ਆਂ। ਮੇਰੀ ਜ਼ਿੰਦਗੀ ਆ, ਮਖੌਲ ਨਹੀਂ। ਮੈਂ ਨਹੀਂ ਕਰਾਉਣਾ ਇਹ ਵਿਆਹ ਜਿੱਥੇ ਵਹੁਟੀ ਨਾਲ ਜਵਾਕ ਫਰੀ ਵਿੱਚ ਆਉਂਦਾ ਹੋਵੇ। ਮੈਂ ਪੜ੍ਹ ਕੇ ਨੌਕਰੀ ਕਰਨੀ। ਮੇਰੀ ਸਾਫ਼ ਨਾਂਹ ਆ ਬੇਬੇ, ਕਹਿ ਦੇਵੀਂ ਮਾਸੀ ਨੂੰ। ਪਿੰਦੂ ਨੇ ਛਿੱਬੇ ਪੈਂਦੇ ਨੇ ਕੁਰਸੀ ਤੋਂ ਉੱਠਦੇ ਹੀ ਕਿਹਾ। ਸੁਮਨ ਦੇ ਹੰਝੂ ਜਿਹੜੇ ਰੁਕੇ ਹੋਏ ਸੀ ਵਹਿ ਤੁਰੇ। ਬਾਪੂ ਵੀ ਸੋਚੀਂ ਪਿਆ ਸੀ। ਵੱਡਾ ਨੂੰਹ ਪੁੱਤਰ ਵੀ ਪੱਥਰ ਹੋਏ ਡੌਰ-ਭੌਰ ਵੇਖਣ ਲੱਗੇ। ਕਹਿਣ ਸੁਣਨ ਨੂੰ ਸਭ ਕੋਲ ਕੁਛ ਨਹੀਂ ਸੀ। ਸਾਰੇ ਚੁੱਪ ਤੇ ਪਿੰਦੂ ਕੱਲਾ ਗੁੱਸੇ ਵਿੱਚ ਟੱਪੀ ਜਾਵੇ। ਚੁੱਪ ਕਰ, ਕਾਹਲੇ ਪੈ ਕੇ ਜਵਾਬ ਨਹੀਂ ਦੇਣਾ, ਸੋਚਦੇ ਆਂ ਕੁਝ। ਬਾਪੂ ਨੇ ਝਿੜਕ ਮਾਰ ਕੇ ਪਿੰਦੂ ਨੂੰ ਟਿਕਾ ਲਿਆ। ਬਾਪੂ ਅੰਦਰੋਂ ਸੋਚੀਂ ਪੈ ਗਿਆ, ਕਿਉਂਕਿ ਵੱਡੇ ਬਾਈ ਨੇ ਤੇ ਭਾਬੀ ਨੇ ਸਾਰੀ ਉਮਰ ਉਹਨੂੰ ਕਿਸੇ ਗੱਲ ਲਈ ਸੋਚਣ ਨਹੀਂ ਸੀ ਦਿੱਤਾ। ਹੁਣ ਜੇ ਸਵਾਲ ਪਾਇਆ ਸੀ ਤਾਂ ਇਹ ਸਵਾਲ ਵੀ ਆਪਣਿਆਂ ਨੂੰ ਹੀ ਪਾਇਆ ਜਾ ਸਕਦਾ ਸੀ, ਬੇਗਾਨੇ ਤੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਕੁਝ ਸੋਚ ਕੇ ਬਾਪੂ ਨੇ ਜੀਵਨ ਦਾ ਗੁੱਟ ਫੜਦਿਆਂ ਪੁੱਛਿਆ, ਮੇਰੀ ਜ਼ੁਬਾਨ ਨਿਭਾਏਂਗਾ ਜਾਂ ਤੇਰੀ ਵੀ ਆਪਦੀ ਜ਼ਿੰਦਗੀ ਆ, ਆਪਦੀ ਮਰਜ਼ੀ? ਬਾਪੂ ਜੀ, ਤੁਹਾਡੀ ਕਹੀ ਗੱਲ ਅੱਜ ਤਾਈਂ ਮੋੜੀ ਆ ਜੋ ਹੁਣ ਮੋੜੂ? ਜੀਵਨ ਨੇ ਬਾਪੂ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਯਕੀਨ ਦਿਵਾਇਆ ਤੇ ਕਿਹਾ, ਚੱਲ ਫਿਰ ਆ। ਜੀਵਨ ਦਾ ਗੁੱਟ ਫੜ ਤੁਰ ਪਿਆ ਬਾਪੂ ਤੇ ਪਿੱਛੇ ਪਿੱਛੇ ਮਾਂ ਵੀ ਤੁਰ ਪਈ ਤੇ ਮਗਰ ਵੱਡਾ ਬਾਈ ਵੀ। ਭਾਬੀ, ਭਾਬੀ ਕਿੱਥੇ ਆ? ਆ ਜਾ ਵੀਰੇ, ਲੰਘ ਆ। ਢਿੱਲੀ ਜਿਹੀ ਆਵਾਜ਼ ਵਿੱਚ ਦਿਓਰ ਨੂੰ ਅੰਦਰ ਆਉਣ ਲਈ ਕਹਿੰਦੀ ਢਿੱਲੇ ਕਦਮ ਨਾਲ ਤੁਰਦੀ ਆ ਰਹੀ ਸੀ। ਭਾਬੀ, ਅੱਜ ਤੋਂ ਜੀਵਨ ਤੇਰਾ, ਜਿਵੇਂ ਕਹੇਂਗੀ ਉਵੇਂ ਕਰੂ। ਜਾ ਬਹੂ ਦੇ ਭਰਾ ਨੂੰ ਸੁਨੇਹਾ ਭੇਜ ਦੇ। ਦਿਓਰ ਦੇ ਬੋਲ ਸੁਣ ਡੌਰ-ਭੌਰ ਦੇਖਦੀ ਸਿਮਰ ਰੋ ਪਈ। ਖੁਸ਼ੀ ਦੇ ਹੰਝੂ ਸੀ ਜਾਂ ਧੰਨਵਾਦ ਦੇ ਜਾਂ ਅਹਿਸਾਨ ਦੇ, ਪਤਾ ਨਹੀਂ, ਬਸ ਹੰਝੂ ਸੀ ਜੋ ਵਹਿ ਰਹੇ ਸੀ। ਬਾਪੂ ਨੇ ਪੁੱਤ ਦਾ ਹੱਥ ਮਾਸੀ ਦੇ ਹੱਥ ਫੜਾ ਕੇ ਕਿਹਾ, ਮਾਂ ਤੇ ਮਾਸੀ ਵਿੱਚ ਕੋਈ ਫਰਕ ਨਹੀਂ ਹੁੰਦਾ, ਜੋ ਫੈਸਲਾ ਕਰੇਂਗੀ ਸਹੀ ਹੀ ਹੋਊ। ਸਿਮਰ ਨੇ ਪਰੀ ਵੱਲ ਵੇਖਿਆ ਜੋ ਬੂਹੇ ਦੇ ਓਹਲੇ ਖੜ੍ਹੀ ਸਭ ਸੁਣ ਰਹੀ ਸੀ ਸੁੰਨ ਹੋਈ। ਹੰਝੂ ਪਰੀ ਦੇ ਵੀ ਨਹੀਂ ਸੀ ਰੁਕ ਰਹੇ। ਸਿਮਰ ਨੇ ਪਰੀ ਦੇ ਭਰਾ ਨੂੰ ਫੋਨ ਕਰ ਦਿੱਤਾ ਤੇ ਸਵੇਰੇ ਆਉਣ ਦਾ ਕਹਿ ਗੱਲ ਪੱਕੀ ਕਰ ਦਿੱਤੀ। ਸਵੇਰੇ ਪਰੀ ਦਾ ਭਰਾ ਭਰਜਾਈ, ਮਾਂ ਬਾਪੂ, ਮਾਮਾ ਮਾਮੀ, ਭੂਆ ਫੁੱਫੜ ਸਭ ਆ ਗਏ। ਸਿਮਰ ਨੇ ਆਵਾਜ਼ ਦਿੱਤੀ ਕੰਮ ਵਾਲੀ ਨੂੰ ਚਾਹ ਪਾਣੀ ਫੜਾਉਣ ਦੀ। ਜੀਵਨ, ਸੁਮਨ, ਉਸਦਾ ਘਰ ਵਾਲਾ, ਵੱਡਾ ਭਰਾ ਭਰਜਾਈ ਵੀ ਸਭ ਉੱਥੇ ਹੀ ਆ ਗਏ। ਪਿੰਦੂ ਨਹੀਂ ਸੀ ਆਇਆ। ਵੱਡਿਆਂ ਨੇ ਗੱਲ ਸ਼ੁਰੂ ਕੀਤੀ ਤੇ ਸਭ ਨੇ ਸਹਿਮਤੀ ਵੀ ਦੇ ਦਿੱਤੀ। ਪਰੀ ਦੇ ਭਰਾ ਨੇ ਭਰੀਆਂ ਅੱਖਾਂ ਨਾਲ ਜੀਵਨ ਨੂੰ ਹੱਥ ਜੋੜ ਕੇ ਕਿਹਾ, ਜੀਵਨ, ਅੱਜ ਤੂੰ ਮੇਰੇ ਦਿਲ ਦਾ ਬੋਝ ਹਲਕਾ ਕਰ ਦਿੱਤਾ ਹੈ। ਜ਼ਿੰਦਗੀ ਭਰ ਮੈਂ ਤੇਰੇ ਨਾਲ ਖੜ੍ਹੂੰ।
ਹਰ ਗੱਲ ਜੋ ਤੂੰ ਕਹੇਂਗਾ ਮੈਂ ਪੂਰੀ ਕਰੂੰ। ਤੂੰ ਨਹੀਂ ਜਾਣਦਾ ਤੂੰ ਮੇਰੇ ਲਈ ਕੀ ਕਰ ਰਿਹਾ ਹੈ। ਸਭ ਨੇ ਸਲਾਹ ਕਰਕੇ ਗੁਰਦੁਆਰੇ ਭਾਈ ਜੀ ਨੂੰ ਸੁਨੇਹਾ ਘੱਲ ਦਿੱਤਾ ਤਾਂ ਜੋ ਆਨੰਦ ਕਾਰਜ ਦੀ ਰਸਮ ਹੁਣੇ ਨਿਭਾ ਲਈ ਜਾਵੇ। ਘੰਟੇ ਵਿੱਚ ਸਭ ਤਿਆਰੀ ਕਰ ਰਸਮ ਨਿਭਾ ਲਈ ਗਈ। ਪਰੀ ਦੀ ਮਾਂ ਨੇ ਗਿੱਲੀਆਂ ਅੱਖਾਂ ਪੂੰਝਦੇ ਸਿਮਰ ਅੱਗੇ ਹੱਥ ਜੋੜ ਕੇ ਕਿਹਾ, ਭੈਣ ਜੀ, ਸੱਸ ਬਣਨਾ ਬਹੁਤ ਸੌਖਾ ਹੈ, ਪਰ ਮਾਂ ਬਣਨਾ ਬਹੁਤ ਔਖਾ। ਅੱਜ ਤੁਸੀਂ ਇਹ ਗੱਲ ਵੀ ਫਿੱਕੀ ਪਾ ਦਿੱਤੀ। ਤੁਸੀਂ ਹੀ ਪਰੀ ਦੀ ਮਾਂ ਹੋ, ਸਿਰਫ ਤੁਸੀਂ। ਨੂੰਹ ਸੱਸ ਦੀ ਪਿਆਰ ਭਰੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਪਣਾ ਕੀਮਤੀ ਸਮਾਂ ਦੇਣ ਲਈ ਅਤੇ ਕਹਾਣੀ ਸੁਣਨ ਲਈ ਧੰਨਵਾਦ ਜੀ।